ਆ ਸੰਦੂਕ ਪੁਰਾਣੀ ਬੀਬੀਆਂ ਕੋਲ ਹੁੰਦੇ ਸੀਗੇ, ਇੱਟਾਂ ਇੱਦਾਂ ਲੱਗ ਜਾਂਦੀਆਂ ਲਾਈ ਹੋਈ ਆ। ਆਹ ਆਲੇ ਦੀਵੇ ਰੱਖਣ ਲਈ ਹੁੰਦੇ, ਮਤਲਬ ਲਾਈਨੋਂ ਆ ਘੜੇ ਜਿਹੇ ਕਿੰਨੇ ਸੋਹਣੇ ਬਣਾ ਕੇ ਰੱਖੇ ਪੂਰੇ ਐ। ਆਹ ਦੇਖੋ ਅੰਦਰੋਂ ਕੁਛ ਇੱਦਾਂ ਦਾ ਬਣਿਆ ਆ, ਜਿਵੇਂ ਪੁਰਾਣੇ ਨਹੀਂ ਹੁੰਦੇ ਸੀ ਪਹਿਲਾਂ ਘਰ, ਉਹਦੀਆਂ ਸਿਸਟਮ ਨਾ ਪੁਰਾਣੇ ਜਿਹੜੀਆਂ ਸੀ ਜਿਹੜੇ ਪਹਿਲਾਂ ਚੱਲਦੇ ਹੁੰਦੇ ਸੀ। ਘਰੋਂ ਜਾ ਕੇ ਪਹਿਲਾਂ ਖੂਹ ਤੇ ਪਿੰਡਾਂ 'ਚ ਲੱਗਿਆ ਹੁੰਦਾ ਇੱਦਾਂ ਪਾਣੀ। ਹਾਂਜੀ ਦੋਸਤੋ ਤੇ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel Lucky Rides and Vlogs. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਆਪਾਂ ਬਹੁਤ ਹੀ ਵਧੀਆ। ਤੇ ਅੱਜ ਆਪਾਂ ਚੱਲੇ ਹੈਗੇ ਆ Angel Farm. ਬਹੁਤ ਹੀ ਸੋਹਣੀ ਜਗ੍ਹਾ ਆ, ਹੁਸ਼ਿਆਰਪੁਰ ਦੇ ਕੋਲੇ ਪੈਂਦੀ ਆ ਇਹ। ਆਪਾਂ ਨੂੰ ਇੱਥੋਂ ਲਗਭਗ 102-3 ਕਿਲੋਮੀਟਰ ਪੈਣੀ ਆ। ਸੋ ਉੱਥੇ ਬੱਚੇ ਵੀ ਇੰਜੋਏ ਕਰ ਸਕਦੇ ਆ, ਆਪਣੇ ਵਰਗੇ ਬੰਦੇ ਵੀ ਇੰਜੋਏ ਕਰ ਸਕਦੇ ਆ, ਬਜ਼ੁਰਗ ਵੀ ਇੰਜੋਏ ਕਰ ਸਕਦੇ ਆ। ਮਤਲਬ ਆਪਾਂ ਪੂਰੀ ਫੈਮਿਲੀ ਨੇ ਜਾ ਕੇ ਉੱਥੇ ਇੰਜੋਇਮੈਂਟ ਵਧੀਆ ਕਰ ਸਕਦੇ ਆ। ਤੇ ਸੋ ਚਲੋ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਮੈਂ ਕਿਹਾ ਵੈਸੇ ਤੁਸੀਂ ਸਾਰਿਆਂ ਨੇ ਵੀਡੀਓ ਸ਼ਾਇਦ ਦੇਖੀਆਂ ਵੀ ਹੋਣ, ਬਹੁਤ ਦੇਖੀਆਂ ਵੀ ਹੋਣੀਆਂ ਨੇ, ਕਿਉਂਕਿ ਕਾਫੀ ਵੀਡੀਓਜ਼ ਹੈਗੀਆਂ ਵੀ ਉਹਨਾਂ ਦੀਆਂ। ਤੇ ਬਾਕੀ ਚਲੋ ਚੱਲਦੇ ਆ, ਆਪਣੀ YouTube family ਨੂੰ ਮੈਂ ਕਿਹਾ ਨਾਲ ਲੈ ਚੱਲੀਏ, ਆਪਾਂ ਤਾਂ ਚੱਲੇ ਚੱਲੇ ਆ। ਤੇ ਚਲੋ ਫਿਰ ਚੱਲਦੇ ਆ, ਮਿਲਦੇ ਆ ਤੁਹਾਨੂੰ ਰਸਤੇ 'ਚ। ਲਓ ਜੀ, ਨਿਕਲ ਗਏ ਆਪਾਂ ਘਰੋਂ ਤੇ ਆਹ ਕਰੋ ਚੈੱਕ ਇੱਧਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਓ ਵਾਹਿਗੁਰੂ ਜੀ।
ਵਾਹਿਗੁਰੂ ਬਾਬਾ ਜੀ ਸਾਰਿਆਂ ਤੇ ਮਿਹਰ ਕਰਿਓ। ਸੰਡੇ ਵਾਲਾ ਦਿਨ ਆ, ਆਹ ਰੋਡ ਤੇ ਟ੍ਰੈਫਿਕ ਨਹੀਂ ਤਾਂ ਬਹੁਤ ਜ਼ਿਆਦਾ ਹੁੰਦਾ, ਅੱਜ ਥੋੜਾ ਜਿਹਾ ਘੱਟ ਆ ਕਿਉਂਕਿ ਸੰਡੇ ਆ। ਟਾਈਮ ਹੋ ਗਿਆ ਜੀ 11।
ਪਾ ਵਾਹਿਗੁਰੂ ਨੇ ਕਹਿਤਾ।
ਕਿੰਨੇ ਦਿਨਾਂ ਬਾਅਦ ਨਿਕਲੇ ਹਨਾ, ਨਹੀਂ ਤਾਂ ਅੱਜ 2-3 ਸੰਡੇ ਹੋ ਗਏ ਮੈਂ ਘਰੇ ਹੀ ਸੀਗਾ। ਆਹ ਲੋ ਆ ਗਿਆ ਆਪਣਾ ਤਿਰੰਗਾ ਝੰਡਾ।
ਉਹ ਦੇਖੋ ਫਲੈਗ, ਫਲੈਗ।
ਲਓ ਜੀ ਪਹੁੰਚ ਗਏ ਆ ਲਾਡੋਆਂ ਟੋਲ ਦੇ ਕੋਲੇ। ਇੱਥੇ ਨਹੀਂ ਕਦੇ ਜਾਮ ਮੁੱਕਣਾ। ਆ ਜਾਮ ਦੇ ਲੋ ਕਿੱਡਾ ਜ਼ਿਆਦਾ ਲੱਗਿਆ। ਉੱਦਾਂ ਕਹਿੰਦੇ ਆ 5 ਮਿੰਟ ਤੱਕ ਖੜੋ ਤਾਂ ਟੋਲ ਫ੍ਰੀ ਆ। ਇੱਥੇ ਕਹਿ ਕੇ ਦੇਖੋ ਲੜ ਹੀ ਪੈਂਦੇ ਆ ਇਹ। ਲਾਈਨਾਂ ਦੇ ਲੋ ਗੱਡੀਆਂ ਗੱਡੀਆਂ ਲੰਬੀਆਂ ਲੱਗੀਆਂ।
ਜੇ ਨਾ ਕੱਟ ਦੋ, ਨੰਬਰ ਤੋਂ ਕੱਟ ਲੈਂਦੇ ਆ।
ਆਹ ਦੇਖੋ, ਆਹ ਫਗਵਾੜੇ ਪਹੁੰਚ ਗਏ ਆਪਾਂ। ਆਹ ਸਿੱਧਾ ਜਲੰਧਰ ਨੂੰ ਨਿਕਲ ਗਿਆ, ਆਪਾਂ ਥੱਲੇ ਉਤਰ ਗਏ ਆ। ਇਹ ਥੱਲੇ ਅੱਗੇ ਹੁਸ਼ਿਆਰਪੁਰ ਨੂੰ ਰਸਤਾ ਮੁੜੂਗਾ, ਆਪਾਂ ਇੱਥੋਂ ਹੁਸ਼ਿਆਰਪੁਰ ਵਾਲੇ ਪਾਸੇ ਨੂੰ ਜਾਣਾ ਆ। ਆਹ ਦੇਖ ਲਓ ਫਗਵਾੜਾ ਅੱਗੇ ਹਰ ਵਾਰੀ ਆਪਾਂ ਪੁਲ ਦੇ ਉੱਪਰੋਂ ਨਿਕਲ ਜਾਂਦੇ ਹਾਂ। ਫਾਈਨਲੀ ਪਹੁੰਚ ਗਏ ਆਪਾਂ ਹੁਸ਼ਿਆਰਪੁਰ ਰੋਡ ਤੇ। ਤੇ ਹੁਣ ਲੱਗੀ ਸਾਨੂੰ ਭੁੱਖ ਤੇ ਅਸੀਂ ਘਰੋਂ ਬਣਾ ਕੇ ਲਿਆਏ ਸੀਗੇ ਮੱਕੀ ਦੀ ਰੋਟੀ, ਮੂਲੀਆਂ ਵਾਲੀ ਮੱਕੀ ਦੀ ਰੋਟੀ।
ਮੂਲੀਆਂ ਵਾਲੇ ਪਰੌਂਠੇ।
ਮੈਂ ਕਿਹਾ ਚੱਲ ਰਸਤੇ ਰੋਕ ਕੇ ਖਾਵਾਂਗੇ, ਕਿਤੇ ਕੋਈ ਢਾਬਾ ਹੀ ਨਹੀਂ ਆ ਰਿਹਾ ਚੱਜ ਦਾ। ਆ ਇੱਕ ਤਾਂ ਨਾ ਲੁਧਿਆਣੇ ਤੋਂ ਲੈ ਕੇ ਫਗਵਾੜੇ ਤੱਕ ਕੋਈ ਚੱਜ ਦਾ ਢਾਬਾ ਨਹੀਂ ਹੈਗਾ। ਫਾਈਨਲੀ ਲੱਭ ਹੀ ਗਿਆ ਸਾਨੂੰ ਇੱਕ ਢਾਬਾ। ਆਹ ਹੈਗਾ ਆਪਣਾ ਢਾਬਾ ਤੇ ਇੱਥੇ ਲੱਗੇ ਆਪਾਂ ਚਾਹ ਲਵਾ ਲਈ ਆ। ਮੈਂ ਕਿਹਾ ਆਪਾਂ ਜਿਹੜੇ ਘਰੋਂ ਮੱਕੀ ਦੀਆਂ ਰੋਟੀਆਂ ਬਣਾ ਕੇ ਲਿਆਏ ਸੀ ਮੂਲੀਆਂ ਵਾਲੀਆਂ ਖਾ ਲਈਏ, ਭੁੱਖ ਲੱਗੀ ਆ। ਤੇ ਆਹ ਹੈਗਾ ਆਪਣਾ ਢਾਬਾ।
ਤੇ ਹੁਣ ਖਾਣੇ ਪੀਣੇ ਆ ਤੇ ਫੇਰ ਚੱਲਦੇ ਆ ਅੱਗੇ। ਲਓ ਜੀ, ਖੁੱਲ ਗਿਆ ਪਟਾਰਾ। ਲਓ ਤੁਸੀਂ ਵੀ ਖਾ ਲਓ ਮੱਕੀ ਰੋਟੀ ਮੂਲੀਆਂ ਵਾਲੀ, ਆ ਦਹੀਂ, ਅਚਾਰ ਤੇ ਚਾਹ। ਤੇ ਚਲੋ ਖਾ ਪੀ ਕੇ ਤੇ ਫੇਰ ਚੱਲਦੇ ਆ। ਚਲੋ ਜੀ, ਖਾ ਪੀ ਲਿਆ ਆਪਣਾ, ਹੋ ਗਿਆ ਆਪਣੀ ਪੇਟ ਪੂਜਾ ਡਨ। ਤੇ ਹੁਣ ਚੱਲੀਏ ਆਪਾਂ ਅੱਗੇ ਤੇ ਮਿਲਦੇ ਤੁਹਾਨੂੰ ਫਿਰ ਰਸਤੇ। ਲਓ ਜੀ, ਫਾਈਨਲੀ ਆਪਾਂ ਖਾ ਪੀ ਕੇ ਨਿਕਲ ਗਏ ਸੀ। ਤੇ ਆਹ ਕਰੋ ਚੈੱਕ ਰਸਤਾ ਕਿੱਡਾ ਸੋਹਣਾ ਹੈ ਨਾ।
ਲਗਾਉਂਦੇ ਲਗਾਉਂਦੇ ਵਾਹਿਗੁਰੂ ਲਾਉਂਦੇ।
ਤੇ ਇਹ ਹੈਗੀ ਆ ਸਿੰਗਲ ਰੋਡ ਸਾਰੀ ਹੁਸ਼ਿਆਰਪੁਰ ਤੱਕ, ਸੋ ਬਹੁਤ ਜ਼ਿਆਦਾ ਬਿਜ਼ੀ ਆ। ਤੇ ਆਪਾਂ ਤੁਹਾਨੂੰ ਹੁਣ ਮਿਲਦੇ ਆ ਉੱਥੇ ਪਹੁੰਚ ਕੇ।
ਅੱਛਾ ਹਾਂਜੀ, ਮੈਨੂੰ ਪਤਾ ਕਾਕਾ ਜੀ ਨੇ ਸੁਣਨਾ ਵਾਹਿਗੁਰੂ ਜੀ ਪਤਾ ਮੈਨੂੰ।
ਇਹ ਲਓ ਜੀ, ਫਾਈਨਲੀ ਪਹੁੰਚ ਗਏ। ਛੋਟੇ ਮੋਟੇ ਰਾਹਾਂ ਚੋਂ ਜੰਗਲਾਂ ਚੋਂ ਹੁੰਦੇ ਹੋਏ Angel Farm ਆ ਗਈ ਪਾਰਕਿੰਗ। ਤੇ ਚਲੋ ਇੱਥੇ ਪਾਰਕ ਕਰਦੇ ਆ ਗੱਡੀ ਤੇ ਫਿਰ ਤੁਹਾਨੂੰ ਮਿਲਦੇ ਆ।
ਇਹਦੇ ਟਾਈਮਿੰਗ ਟੂਮਿੰਗ ਵੀ ਪੁੱਛ ਲੈਣੀ ਸੀ।
7 ਵਜੇ ਤੱਕ ਹੁੰਦਾ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ। ਗੱਡੀਆਂ ਲਾਤੀਆਂ ਆਪਾਂ ਪਾਰਕਿੰਗ 'ਚ, ਇੱਕ ਆਹ ਲਾਤੀ ਆ, ਇੱਕ ਉਧਰ ਲਾਤੀ ਆ। ਤੇ ਆਹ ਸਾਰਾ ਪਾਰਕਿੰਗ ਏਰੀਆ ਤੇ ਉਧਰ ਹੈਗੀ ਐਂਟਰੀ ਟਿਕਟ 100 ਰੁਪਈਆ। 6 ਟਿਕਟਾਂ ਲੈ ਲਈਆਂ ਆਪਾਂ, ਹੁਣ ਚੱਲਦੇ ਆ ਅੰਦਰ। ਲਓ ਜੀ, ਨੋ ਡਰੱਗਸ ਐਂਡ ਅਲਕੋਹਲ ਤੇ ਨੋ ਵੈਪਨਸ। ਆਹ ਹੈਗੀ ਐਂਟਰੀ। ਇੱਧਰ ਕੁਝ ਬਣਦਾ ਪਿਆ ਨਵਾਂ ਹਲੇ I think ਨਾ। ਆਹ ਲੋ, ਪਹਿਲਾਂ ਸਵਾਗਤ ਕਰਦੇ ਆ ਤੁਹਾਡੇ ਪੰਜਾਬੀ ਕਪਲ ਸਵਾਗਤ ਕਰਦਾ ਇੱਕ ਪਿਆਰੇ ਜਿਹੇ ਫਾਊਂਟੇਨ ਦੇ ਨਾਲ। ਓਏ ਲੋ ਉਧਰ ਸ਼ੇਰ, ਜਰਾਫ। ਅੱਛਾ, ਬੱਚਿਆਂ ਵਾਲਾ ਬਣਾਇਆ ਏਰੀਆ, ਪੀਂਘਾਂ ਮੂੰਘਾਂ ਲੱਗੀਆਂ, ਝੂਲੇ ਝਾਲੇ ਲੱਗੇ ਆ ਇਦਾਂ ਐਂਟਰ ਕਰਦੇ ਹੀ। ਆਹ ਦੇਖੋ, ਇੱਧਰ ਬਣਾਇਆ ਬੱਚਿਆਂ ਲਈ ਪਲੇਇੰਗ ਏਰੀਆ। ਆਹ ਲੋ, ਸਾਰਾ ਉਹ ਰੱਸੀਆਂ ਵਾਲਾ ਬਣਾਇਆ। ਫੌਜੀਆਂ ਦੀ ਟ੍ਰੇਨਿੰਗ ਪੂਰੀ ਮਿਲਦੀ ਆ ਇੱਥੇ। ਹਾਂ, ਉਧਰੋਂ ਜਾਲ ਦੇ ਉੱਤੇ ਚੜ੍ਹ ਕੇ ਜਾਂਦੇ ਜਿਹੜੇ, ਮਤਲਬ ਆ ਪੂਰੀ ਐ ਫੌਜੀਆਂ ਦੀ ਟ੍ਰੇਨਿੰਗ ਦਿੱਤੀ ਆ। ਫੌਜੀ ਬਣਾ ਕੇ ਕੱਢਦੇ ਇੱਥੋਂ ਬੱਚੇ ਨੂੰ। ਅੱਕਾ ਸਾਈਡ ਡਾਇਨਾਸੌਰ ਵੀ ਖੜਾ ਇੱਕ। ਚਲੋ ਆ ਘੜੇ ਜਿਹੇ ਕਿੰਨੇ ਸੋਹਣੇ ਬਣਾ ਕੇ ਰੱਖਿਆ, ਪੂਰੇ ਐ ਆਰਟ ਕਰਾਫਟ ਕੀਤਾ ਹੈ ਪੂਰਾ ਹਨਾ। Rooms also available here, rooms ਵਗੈਰਾ ਵੀ ਹੈਗੇ ਇੱਥੇ, ਜੇ ਤੁਸੀਂ ਸਟੇ ਕਰਨੀ ਆ ਤਾਂ ਸਟੇ ਵੀ ਕਰ ਸਕਦੇ ਹੋ।
ਬਤਾਓ।
ਵਾਸ਼ਰੂਮ ਇੱਧਰ, ਉਹ ਬੱਚਿਆਂ ਲਈ ਟਰੈਂਪੋਲਿਨ ਲਾਇਆ।
ਪੰਜਾਬੀ ਬੋਲੀ ਜਾਂਦੀ ਹੈ।
ਸਕੂਨ ਬਖਸ਼ਦੀ ਆ ਕੁਦਰਤ, ਕਦੇ ਮਹਿਸੂਸ ਕਰਕੇ ਦੇਖੀ ਆ। ਉਹ ਕਿੰਨਾ ਸੋਹਣਾ ਰਸਤਾ ਬਣਾਇਆ, ਓਏ ਹੋਏ ਹੋਏ। ਚਲੋ ਇੱਧਰ ਪਾਰਕਾਂ ਪੂਰਕਾਂ ਜਿਹੀਆਂ ਬਣਾਈਆਂ ਹੋਈਆਂ ਸੋਹਣੀਆਂ ਸੋਹਣੀਆਂ, ਤੇ ਇੱਧਰ ਬੱਚਿਆਂ ਦਾ ਖੇਡਣ ਵਾਲਾ ਏਰੀਆ ਸਾਰਾ। ਫੁੱਲ ਤੋੜਨਾ ਮਨਾ ਹੈ। ਉਹ ਦੇਖੋ ਉਧਰ ਆਰਟ ਕੀਤਾ ਆ। ਉਧਰ ਛੋਟਾ ਜਿਹਾ ਫੁਹਾਰਾ ਜਿਹਾ ਬਣਾਇਆ, ਹੁਣ ਦਿਖਾ ਕੇ ਲਿਆਉਂਦੇ ਆ। ਵਾਹ ਜੀ ਵਾਹ, ਸਿਟਿੰਗ ਏਰੀਆ ਵੀ ਹੈ ਇੱਥੇ, ਕਿਆ ਬਾਤਾਂ ਹਾਂ। ਆਹ ਲੋ, ਆਹ ਛੋਟਾ ਜਿਹਾ ਫੁਹਾਰਾ ਜਿਹਾ ਬਣਾਇਆ ਤੇ ਉਹ ਸਿਟਿੰਗ ਏਰੀਆ ਬਣਾਇਆ ਇੱਧਰ, ਬਹਿ ਕੇ ਇੰਜੋਏ ਕਰ ਸਕਦੇ ਹੋ ਤੁਸੀਂ। ਝੂਟੇ ਝਾਟੇ ਵਾਹਵਾ ਲੱਗੇ ਅੰਦਰ ਬੱਚਿਆਂ ਲਈ, ਮਤਲਬ ਬੱਚਿਆਂ ਦੇ ਇੰਜੋਏ ਕਰਨ ਲਈ ਪੂਰਾ ਪ੍ਰਬੰਧ ਕੀਤਾ ਵਧੀਆ ਐਨ। ਇੱਧਰ ਨਜ਼ਾਰੇ ਲਈ ਜਾਂਦੇ ਆ। 10 ਸਾਲ ਦੇ ਬੱਚਿਆਂ ਲਈ ਆ ਇਹ, 10 ਸਾਲ ਦੇ ਬੱਚਿਆਂ ਲਈ ਆ, 10 ਸਾਲ ਦੇ ਬੱਚਿਆਂ ਲਈ। ਆਹ ਦੇਖ ਲਓ ਇੱਧਰ, ਮਤਲਬ ਇੱਧਰ ਇਹ ਛੋਟੇ ਛੋਟੇ ਏਰੀਆ ਬਣਾਏ ਹੋਏ ਆ ਇਹਨਾਂ ਨੇ, ਵਧੀਆ ਵਧੀਆ ਸੋਹਣੇ ਸੋਹਣੇ। ਦੇਖੋ ਆਹ ਰੂਮ ਬਣੇ ਹੋਏ ਸਾਰੇ ਇੱਧਰਲੇ ਪਾਸੇ, ਤੇ ਹੱਟ ਬਣਾਈ ਆ, ਖੂਹ ਬਣਾਇਆ। ਦੇਖੋ ਖੂਹ ਚੋਂ ਪਾਣੀ ਕੱਢ ਲਓ, ਖੂਹ ਡੂੰਘਾ ਘੱਟ ਆ। ਇਹਦਾ ਛੋਟੇ ਛੋਟੇ ਏਰੀਆ ਬਣਾਏ ਹੋਏ ਆ ਇਹਨਾਂ ਨੇ ਫੋਟੋਗ੍ਰਾਫੀ ਵੀਡੀਓਗ੍ਰਾਫੀ ਲਈ। ਸ਼ੈੱਡ ਜਿਹਾ ਪਾਇਆ, ਕਿੰਨਾ ਸੋਹਣਾ ਲੱਗਦਾ ਨਾ। ਬੇਸਿਕਲੀ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਲਈ ਏਰੀਆ ਜ਼ਿਆਦਾ ਇੱਧਰ। ਔਰ ਇੱਧਰ ਵੀ ਝੂਟੇ ਝਾਟੇ ਲਾਏ ਹੋਏ ਬੱਚਿਆਂ ਦੇ। ਆਹ ਦੇਖ ਲਓ, ਆਹ ਰੈਸਟੋਰੈਂਟ ਦੀ ਐਂਟਰੀ ਆ, welcome. ਨਾ ਦੇਖੋ ਅੰਦਰੋਂ ਕੁਛ ਇੱਦਾਂ ਦਾ ਬਣਿਆ ਆ, ਇਹ ਪੁਰਾਣੇ ਨਹੀਂ ਹੁੰਦੇ ਸੀ ਪਹਿਲਾਂ ਘਰ। ਆਹ ਦੇਖੋ ਕਿੱਡਾ ਸੋਹਣਾ ਬਣਾਇਆ ਨਾ, ਗੱਡਾ ਗੁੱਡਾ ਐ ਵਧੀਆ ਬਲਦਾਂ ਵਾਲਾ। ਪੁਰਾਣੇ ਦਾ ਮੱਡ ਹਾਊਸ ਬਣੇ ਹੁੰਦੇ ਜਿਹੜੇ, ਉੱਦਾਂ ਦਾ ਬਣਾਏ ਆ। ਉੱਪਰ ਜਾਣਾ ਬੰਦ ਕੀਤਾ, ਝੂਲਾ ਲਾਇਆ ਬੈਠਣ ਨੂੰ, ਝੂਟੇ ਮਾਟੇ ਲੈਣ ਨੂੰ। ਤਾਂ ਰੈਸਟੋਰੈਂਟ ਤਾਂ ਮੈਨੂੰ ਬੰਦ ਹੀ ਲੱਗਦਾ। ਵਾਹ, ਅਲੱਗ ਅਲੱਗ ਕਾਟੇਜ ਜਿਹੇ ਬਣਾਏ ਆ ਛੋਟੇ ਛੋਟੇ ਇੱਦਾਂ, ਮਤਲਬ ਬੈਠਣ ਨੂੰ। ਰੈਸਟੋਰੈਂਟ ਹੀ ਆ ਮਤਲਬ ਇਹ ਪ੍ਰੋਪਰ ਕੈਬਿਨ ਬਣਾਏ ਹੋਏ ਅਲੱਗ ਅਲੱਗ ਇੱਦਾਂ। ਮਤਲਬ ਮੈਂ ਸੋਚੂ ਇਹਨਾਂ ਨੇ ਪੁਰਾਣੇ ਵਾਲੇ ਯੂਜ਼ ਕੀਤੇ ਆ, ਪਹਿਲਾਂ ਚੱਲਦੇ ਹੁੰਦੇ ਇੱਦਾਂ ਦੇ। ਆਹ ਉਹੀ ਪਲੇਇੰਗ ਏਰੀਆ ਬਣਾਇਆ ਬੱਚਿਆਂ ਦਾ, ਦੇਖੋ ਉਹ ਸਾਹਮਣੇ। ਕਰੋ ਚੈੱਕ, ਪਹਿਲਾਂ ਖੂਹ ਤੇ ਪਿੰਡਾਂ 'ਚ ਲੱਗਿਆ ਹੁੰਦਾ ਇੱਦਾਂ, ਪਾਣੀ ਭਰ ਭਰ ਚੱਲਦਾ ਹੁੰਦਾ ਸੀ, ਬਾਹਰ ਕੱਢਦਾ ਹੁੰਦਾ ਸੀ ਪਾਣੀ। ਇਹ ਟਿੰਡਾਂ ਵਾਲੇ ਖੂਹ ਕਹਿੰਦੇ ਪਤਾ ਨਹੀਂ। ਥਾਂ ਥਾਂ ਸਪੀਕਰ ਲਾਏ ਆ, ਪੰਜਾਬੀ ਗਾਣੇ ਚੱਲਦੇ ਆ। Beware of dogs. ਆਹ ਦੇਖੋ, ਆ ਸਾਰੇ ਸਟੇ ਕਰਨ ਲਈ ਰੂਮ ਬਣੇ ਹੋਏ ਆ। ਆਹ ਦੇਖ ਲਓ, ਇੱਕ ਹੋਰ ਪਾਰਕ ਛੋਟਾ ਜਿਹਾ, ਮਤਲਬ ਪੂਰੇ ਏਰੀਆ 'ਚ ਪਾਰਕ ਪਾਰਕ ਹੀ ਆ ਇੱਧਰ ਵੀ। ਤੇ ਆਹ ਦੇਖੋ ਇੱਧਰ ਆ ਫੁਹਾਰਾ ਜਿਹਾ ਲਾਇਆ ਕੁਛ ਇਦਾਂ ਕਰਕੇ ਵੱਡਾ ਸਾਰਾ। ਦੋ ਬੋਟਾਂ ਰੱਖੀਆਂ ਹੋਈਆਂ ਬਾਹਰ, ਇਹਦੇ 'ਚ ਚਲਾਉਣ ਨਹੀਂ ਹੋਣੀਆਂ। ਮਤਲਬ ਏਰੀਆ ਬਹੁਤ ਵੱਡਾ ਨਹੀਂ ਹੈਗਾ, ਪਰ ਚਲਾਉਣ ਲਈ ਹੈਗਾ ਛੋਟਾ ਜਿਹਾ ਹੀ ਆ, ਪਰ ਚੱਲਣੀਆਂ ਨਹੀਂ ਇਹਦੇ 'ਚ। ਆਹ ਦੇਖ ਲਓ, ਉਹ ਸਾਹਮਣੇ ਸਿਟਿੰਗ ਏਰੀਆ ਬਣਾਇਆ। ਪਾਣੀ ਪਰ ਸਾਫ ਆ ਪੂਰਾ, ਐ ਕ੍ਰਿਸਟਲ ਕਲੀਅਰ। ਦੇਖੋ ਫਲਾਵਰ ਕਿੰਨੇ ਸੋਹਣੇ ਆ ਨਾ, ਚਿੱਟੇ ਚਿੱਟੇ।
ਆ ਇੱਥੇ ਛੋਟਾ ਜਿਹਾ ਪਾਰਕ ਜਿਹਾ ਬਣਿਆ, ਇੱਥੇ ਫੋਟੋ ਸੈਸ਼ਨ ਕਰਦੇ ਕਰਦੇ ਇਹਨਾਂ ਨੇ ਅੱਧਾ ਘੰਟਾ ਲਾ ਦਿੱਤਾ। ਹਾਂ, ਬਾਕੀ ਜੇ ਤੁਹਾਨੂੰ ਨੇਚਰ ਪਸੰਦ ਆ, ਸ਼ਾਂਤ ਮਾਹੌਲ 'ਚ ਰਹਿਣਾ ਪਸੰਦ ਆ, ਤਾਂ ਤੁਸੀਂ ਇੱਥੇ ਆ ਕੇ ਸਟੇ ਕਰ ਸਕਦੇ ਹੋ। ਉਹਦੇ ਲਈ ਬੈਸਟ ਆਪਸ਼ਨ ਆ ਇਹ। ਮਤਲਬ ਦੁਨੀਆ ਦੇ ਭੀੜ ਭਾੜ ਤੋਂ, ਰੋਲੇ ਰੱਪੇ, ਫੈਕਟਰੀਆਂ ਦੇ ਪਾਂ ਪੂੰ ਪਾਂ ਪੇ ਤੋਂ ਦੂਰ ਵਧੀਆ ਸ਼ਾਂਤ ਮਾਹੌਲ ਆ ਨੇਚਰ ਦੇ ਵਿੱਚ ਆ। ਸਵੇਰੇ ਉੱਠੋ, ਮਾਰਨਿੰਗ ਵਾਈਬਸ ਹੀ ਅਲੱਗ ਹੋਣਗੀਆਂ, ਈਵਨਿੰਗ ਵਾਈਬਸ ਅਲੱਗ ਹੋਣਗੀਆਂ, ਫੁੱਲ ਟੂ ਨਜ਼ਾਰੇ ਹੋਣਗੇ ਇੱਥੇ। ਤੇ ਬਾਕੀ ਚਲੋ ਹੁਣ ਹੋਰ ਦੇਖਦੇ ਹਾਂ ਕੁਝ ਹੈਗਾ, ਨਹੀਂ ਤਾਂ ਫਿਰ ਕਿਸੇ ਰੈਸਟੋਰੈਂਟ ਜਾ ਕੇ ਖਾਣੇ ਪੀਣੇ, ਭੁੱਖ ਲੱਗੀ ਹੈ। ਲੋਕੇਸ਼ਨ ਬਹੁਤ ਸੋਹਣੀ ਆ, ਮਤਲਬ ਮੈਨੂੰ ਠੀਕ ਲੱਗੀ। ਇਹ ਛੋਟਾ ਜਿਹਾ ਪਾਰਕ, ਇੱਕ ਆਹ ਪੋਰਸ਼ਨ ਮਤਲਬ ਡਿਵਾਈਡ ਕੀਤਾ ਪਾਰਕ 'ਚ। ਬਾਕੀ ਸਪੀਕਰ ਥਾਂ ਥਾਂ ਲਾਇਆ, ਗਾਣੇ ਚੱਲੀ ਜਾਂਦੇ। ਲੋ ਉਧਰ ਕ੍ਰਿਕਟ ਖੇਡਣ ਲੱਗੇ ਹੋਏ, ਇੰਜੋਇਮੈਂਟ। ਇੰਡੋਰ ਪੂਲ ਬਣਾਇਆ ਆ, ਗਰਮੀਆਂ 'ਚ ਚੱਲਦਾ ਨਾ ਵਧੀਆ ਸਾਫ ਸੁਥਰਾ, ਬਟ ਹੁਣ ਵਿੰਟਰ ਕਰਕੇ ਬੰਦ ਕੀਤਾ I think. ਆਹ ਲੋਕ ਕਿੰਨੇ ਸੋਹਣੇ ਬਣਾਏ ਹੋਏ ਆ ਨਾ, ਉਹ ਘੜੇ ਘੁੜੇ ਰੱਖੇ ਆ ਪੇਂਟਿੰਗ ਪੂੰਟਿੰਗ ਕਰਕੇ। ਉਹ ਮੰਜੜਾ, ਚਰਖਾ, ਮੰਜਾ। ਇਧਰ ਪੰਜਾਬੀ ਵਿਰਸਾ ਦਿਖਾਇਆ। ਆਹ ਦੇਖੋ, ਆ ਐਂਟਰੀ ਆ, ਉਹ ਚਰਖਾ ਪਿਆ ਆ, ਸੰਦੂਕ ਪੁਰਾਣੀ ਬੀਬੀਆਂ ਕੋਲ ਹੁੰਦੇ ਸੀਗੇ। ਆਹ ਲੋ, ਇਹਦੇ ਛੋਟੇ ਛੋਟੇ ਗੇਟ ਹੁੰਦੇ ਸੀ ਆ ਦੇਖੋ, ਇੰਨੇ ਇੰਨੇ ਕੀ ਬਸ, ਬਾਕੀ ਸਾਰਾ ਵਿੱਚ ਸਮਾਨ ਰੱਖਣ ਲਈ ਹੁੰਦਾ ਸੀ। ਉਹ ਕਿੰਨੀ ਵਧੀਆ ਚੀਜ਼ਾਂ ਹੁੰਦੀਆਂ ਪਹਿਲਾਂ, ਪੂਰੀਆਂ ਹੈਵੀ ਹੁੰਦੀਆਂ। ਪੁਰਾਣੀ ਚੀਜ਼ ਨੂੰ ਪੇਂਟ, ਮਤਲਬ ਪੇਂਟ ਪੂੰਟ ਕੀਤਾ ਆ, ਪੁਰਾਣੇ ਆ। ਦੇਖੋ ਪੁਰਾਣੇ ਡਿਜ਼ਾਈਨ, ਪੱਤੀਆਂ ਪੁੱਤੀਆਂ ਲਾ ਕੇ ਬਣਾਉਂਦੇ ਹੁੰਦੇ ਸੀ ਨਾ। ਇਹਦਾ ਗੇਟ ਇੱਥੇ ਲੱਗਾ, ਕਿਸੇ ਦਾ ਉੱਪਰ ਹੁੰਦਾ, ਕਿਸੇ ਦਾ ਇਦਾਂ ਹੁੰਦਾ ਸੀ। ਆਹ ਦੇਖੋ ਲੌਕ, ਇਦਾਂ ਦੇ ਲੌਕ ਹੁੰਦੇ ਸੀ ਪਹਿਲਾਂ। ਆਹ ਦੇਖ ਲਓ, ਪੁਰਾਣੀਆਂ ਚੀਜ਼ਾਂ ਬਹੁਤ ਸੋਹਣੀਆਂ ਹੁੰਦੀਆਂ। ਆਹ ਘੜੇ ਰੰਗ ਰੂੰਗ ਕਰਕੇ ਪਹਿਲਾਂ ਲੋਕੀ ਇੱਦਾਂ ਹੀ ਪੁਰਾਣੇ ਟਾਈਮਾਂ 'ਚ ਰੰਗ ਰੂੰਗ ਕਰਕੇ ਰੱਖਦੇ ਹੁੰਦੇ ਸੀ। ਉਹ ਚਰਖਾ, ਮੰਜਾ, ਆਹ ਦੇਖੋ ਜਿੱਦਾਂ ਮਤਲਬ ਪਹਿਲਾਂ ਘਰਾਂ ਦੇ ਕਾਟੇਜ ਬਣਾਏ ਹੁੰਦੇ, ਇਦਾਂ ਦੇ ਗੇਟ ਲੱਗੇ ਹੁੰਦੇ ਸੀਗੇ ਪੁਰਾਣੇ ਪੁਰਾਣੇ। ਦੇਖੋ ਇਦਾਂ ਪਹਿਲਾਂ ਨੇਮ ਪਲੇਟਾਂ ਇਦਾਂ ਲੱਗਦੀਆਂ ਹੁੰਦੀਆਂ ਸੀਗੀਆਂ, ਜਿਵੇਂ ਲਾਈ ਹੋਈ ਆ, ਲੋਹੇ ਦੀ ਨੇਮ ਪਲੇਟਾਂ ਲੱਗੀਆਂ ਹੁੰਦੀਆਂ। ਆਹ ਆਲੇ ਦੀਵੇ ਰੱਖਣ ਲਈ ਹੁੰਦੇ ਸੀ, ਮਤਲਬ ਲਾਈਟ ਕਰਨ ਲਈ ਇੱਥੇ ਦੀਵੇ ਚਲਾਏ ਜਾਂਦੇ। ਆਲੇ ਆ ਉਹ, ਆਲੇ ਕਹਿੰਦੇ ਉਹਨਾਂ ਨੂੰ। ਇੱਥੇ ਦੀਵਾ ਮਤਲਬ ਲਾਈਟ ਕਰਨ ਲਈ ਦੀਵੇ ਰੱਖ ਕੇ ਚਲਾਏ ਜਾਂਦੇ ਹੁੰਦੇ ਸੀ ਪਹਿਲਾਂ। ਦੇਖੋ ਪਹਿਲਾਂ ਪੁਰਾਣੇ ਗੇਟ ਇਦਾਂ ਦੇ ਹੁੰਦੇ ਸੀ ਨਾ, ਆਹ ਲੋਕ ਲਾਉਂਦੇ ਹੁੰਦੇ ਇਹਨੂੰ ਇਦਾਂ ਲਾ ਕੇ ਕੁੰਡੀ ਹਨਾ, ਤੇ ਆਹ ਖੜਕਾਉਣ ਲਈ ਹੁੰਦਾ ਸੀਗਾ ਪਹਿਲਾਂ। ਬੈਲਾਂ ਬੁੱਲਾਂ ਤਾਂ ਹੁੰਦੀਆਂ, ਆਹੀ ਬੈਲਾਂ ਹੁੰਦੀਆਂ ਸੀ, ਖੜਕਾਉਂਦੇ ਹੁੰਦੇ ਜਦੋਂ। ਆਹ ਬੁੱਧਾ ਜੀ ਵੀ ਰੱਖੇ ਹੋਇਆ ਇੱਕ ਬੁੱਧਾ ਜੀ। ਆਹ ਟਿੰਡਾਂ ਵਾਲਾ ਖੂਹ, ਪਹਿਲਾਂ ਇਦਾਂ ਬਾਹਰ ਕੱਢਦੇ ਹੁੰਦੇ ਪਾਣੀ ਖੂਹ ਦੇ ਵਿੱਚੋਂ। ਆ ਗਿਆ ਆਪਾਂ ਰੈਸਟੋਰੈਂਟ 'ਚ, ਆ ਬਣਾਏ ਆਲੇ। ਆ ਕਿਚਨ ਆ ਸਾਰੀ, ਆ ਕਿਚਨ ਆ ਉਧਰ ਆ, ਆ ਸਾਰੀ ਕਿਚਨ ਆ। ਦੇਖੋ ਆਲੇ ਬਣਾਏ ਹੋਏ ਆ। ਉਧਰ ਨਹੀਂ ਜਾਣਾ। ਤੇ ਚਲੋ ਹੁਣ ਕੁਝ ਖਾਣੇ ਪੀਣੇ ਇੱਧਰ ਅੰਦਰ ਪੁੱਛਦੇ ਆ ਹੋਊਗਾ। ਆ ਰੈਸਟੋਰੈਂਟ ਬਣਾਇਆ ਅੰਦਰੋਂ ਇਹਨਾਂ ਨੇ, ਦੇਖ ਲਓ ਰੋ ਸਾਰਾ। ਤੇ ਜਿਹੜੇ ਰੂਮ ਨੇ ਉਹਨਾਂ ਦਾ ਕੀ ਰੈਂਟ ਆ ਉਰੇ?
ਓਕੇ, ਉਧਰ ਹੀ ਦੱਸਣਗੇ। ਤੇ ਆਹ ਐਂਟਰੀ ਆ ਤੇ ਉਹ ਸਾਹਮਣੇ ਰੈਸਟੋਰੈਂਟ ਬਣਾਇਆ ਅੰਦਰ। ਤੇ ਰੂਮ ਦਾ ਕਹਿੰਦੇ ਕੁਝ ਪਤਾ ਨਹੀਂ, ਜਿਹੜੇ ਉਹ ਕਾਟੇਜ ਜਿਹੇ ਬਣਾਏ ਹੋਏ ਆ ਨਾ ਉਧਰ, ਉਹ ਬਰਥਡੇ ਪਾਰਟੀ ਵਗੈਰਾ ਬੁੱਕ ਕਰਨ ਲਈ ਹਨਾ, ਜਾਂ ਕੋਈ ਫੈਮਿਲੀ ਫੰਕਸ਼ਨ ਹੋਵੇ ਛੋਟਾ ਮੋਟਾ, ਉਹਦੇ ਲਈ ਕਾਟੇਜ ਬੁੱਕ ਹੁੰਦੇ ਆ ਇਹ। ਇਹ ਤੁਹਾਨੂੰ ਪਹਿਲਾਂ ਦਿਖਾਏ ਸੀਗੇ। ਆਹ ਰੈਸਟੋਰੈਂਟ ਅੰਦਰੋਂ ਇੱਦਾਂ ਦਾ ਬਣਿਆ ਕੁਛ, ਬੈਂਬੂ ਦੀ ਬਣਾਈ ਹੋਈ ਛੱਤ, ਆਹ ਦੇਖੋ। ਤੇ ਆਹ ਸਵਿਚ ਦੇਖੋ ਕਿੰਨੇ ਸੋਹਣੇ ਆ ਨਾ, ਪੁਰਾਣੇ ਟਾਈਮਾਂ 'ਚ ਇਹ ਚੱਲਦੇ ਹੁੰਦੇ ਸੀਗੇ। ਇਹ ਸਾਡੇ ਨਾਨਕੇ ਲੱਗੇ ਹੁੰਦੇ ਪਹਿਲਾਂ, ਹੁਣ ਤਾਂ ਇਹ ਮਤਲਬ ਇੱਦਾਂ ਦੀ ਜਗ੍ਹਾ 'ਤੇ ਦੇਖਣ ਨੂੰ ਮਿਲਦੇ ਆ, ਨਹੀਂ ਤਾਂ ਹੁਣ ਮਿਲਦੇ ਬਹੁਤ ਘੱਟ ਆ ਇਹ। ਚਲੋ ਇੱਧਰ ਫੈਮਿਲੀ ਸੱਜ ਗਈ ਸਾਰੀ। ਤੇ ਚਲੋ ਹੁਣ ਖਾਣੇ ਪੀਣੇ, ਫਿਰ ਮਿਲ ਚੱਲਦੇ ਆ ਵਾਪਸੀ। ਬਾਕੀ ਜਿਹੜੀ ਉਹ ਹਵੇਲੀ ਆ ਨਾ ਪਿੱਛੇ ਬਣੀ ਹੋਈ ਆ, ਵੀ ਤੁਹਾਨੂੰ ਪਹਿਲਾਂ ਦਿਖਾਈ ਸੀ, ਇਹਦੇ 'ਚ ਰੂਮ ਆ ਜਿਹੜਾ 4000 ਦਾ ਆ। ਤੇ ਜਿਹੜੇ ਆਹ ਕਾਟੇਜ 'ਚ ਬਣੇ ਹੋਏ ਆ, ਇਹ 2000 ਤੋਂ ਸਟਾਰਟ ਨੇ ਰੂਮ ਇੱਥੇ। ਮਤਲਬ ਇੱਥੇ ਰੂਮ 2000 ਤੋਂ ਸਟਾਰਟਿੰਗ, ਤੁਹਾਨੂੰ 2000 ਚ ਰੂਮ ਮਿਲ ਜੂਗਾ ਆਰਾਮ ਨਾਲ ਜੇ ਤੁਸੀਂ ਆਉਂਦੇ ਹੋ। ਇੱਦਾਂ ਬਣਿਆ ਦੇਖੋ। ਲਓ ਜੀ, ਦੋ ਆਈਟਮਾਂ ਆ ਗਈਆਂ, ਆ ਗਿਆ ਮਨਚੂਰੀਅਨ, ਸਪਰਿੰਗ ਰੋਲ, ਬਾਕੀ ਦੋ ਤਿੰਨ ਆਈਟਮਾਂ ਹੋਰ ਆਉਣੀਆਂ ਹਾਲੇ। ਤੇ ਚਲੋ ਜੀ, ਖਾ ਪੀ ਲਿਆ ਹੁਣ ਆਪਾਂ ਆਪਣਾ, ਖਾ ਪੀ ਕੇ ਪੇਟ ਪੂਜਾ ਹੋ ਗਈ ਡਨ। ਟਾਈਮ ਹੋ ਗਿਆ ਜੀ 5:04 ਤੇ ਹੁਣ ਆਪਾਂ ਚੱਲੀਏ। ਟਾਈਮ ਹੋ ਗਿਆ, 3 ਘੰਟੇ ਤੋਂ ਜਾਣ ਨੂੰ ਵੀ ਲੱਗ ਜਾਣੇ ਆ, ਕਿਉਂਕਿ ਰੋਡ ਸਿੰਗਲ ਆ, ਸਿੰਗਲ ਰੋਡ ਕਰਕੇ ਟਾਈਮ ਵੱਧ ਲੱਗਦਾ। ਵੈਸੇ ਤਾਂ 2-2.5 ਘੰਟੇ ਦਾ ਰਸਤਾ ਆ, ਸਿੰਗਲ ਰੋਡ ਕਰਕੇ ਟਾਈਮ ਵੱਧ ਲੱਗ ਜਾਂਦਾ। ਸੋ ਰਾਤ ਨੂੰ ਕੁਛ ਲਾਈਟਾਂ ਵੀ ਅੱਖਾਂ 'ਚ ਪੈਂਦੀਆਂ, ਅੱਜ ਕੱਲ੍ਹ ਲੋਕੀ HD ਲਾਈਟਾਂ ਪਾਈ ਫਿਰਦੇ ਆ, LED ਹੈ ਨਾ। ਸੋ ਉਹਦੇ ਕਰਕੇ ਦਿੱਕਤ ਬਹੁਤ ਆਉਂਦੀ ਹੈ, ਲਾਈਟਾਂ ਕਰਕੇ ਅੱਖਾਂ 'ਚ ਬਹੁਤ ਪੈਂਦੀਆਂ। ਸਿੰਗਲ ਰੋਡ ਦੇ ਵਿੱਚ ਡਿਵਾਈਡਰ ਕੁਛ ਹੁੰਦਾ ਨਹੀਂ, ਸੋ ਅੱਖਾਂ 'ਚ ਬਹੁਤ ਪੈਂਦੀਆਂ। ਸ਼ਾਮ ਨੂੰ ਹੋਰ ਜ਼ਿਆਦਾ ਸੋਹਣੀ ਲੱਗਦੀ ਹੋਣੀ ਕਿਉਂਕਿ ਲਾਈਟਾਂ ਲੂਟਾਂ ਚੱਲਦੀਆਂ ਹੋਣੀਆਂ ਇੱਥੇ ਸਾਰੀਆਂ ਨਾ। ਤੇ ਚਲੋ ਫਿਰ ਚੱਲਦੇ ਹਾਂ, ਹੁਣ ਤੁਹਾਨੂੰ ਮਿਲਦੇ ਹਾਂ ਫਿਰ ਗੱਡੀ 'ਚ ਪਾਰਕਿੰਗ 'ਚ ਪਹੁੰਚ ਕੇ। ਦੇਖੋ ਆਹ ਵਾਲੀ ਹਵੇਲੀ ਆ ਜਿਹਦੇ ਵਿੱਚ ਰੂਮ 4000 ਦਾ ਆ। ਸੋ ਚਲੋ ਹੁਣ ਦੇਖ ਲਓ ਲਾਸਟ ਝਲਕ, ਤੇ ਹੁਣ ਚੱਲੀਏ ਫਿਰ ਆਪਾਂ ਵਾਪਸੀ। ਲਓ ਜੀ, ਪਹੁੰਚ ਗਏ ਪਾਰਕਿੰਗ ਦੇ ਵਿੱਚ, ਉਹ ਖੜੀਆਂ ਗੱਡੀਆਂ ਆਪਣੀਆਂ। ਤੇ ਹੁਣ ਗੱਡੀ ਚੱਕੀਏ ਤੇ ਚੱਲੀਏ ਵਾਪਸੀ। ਟਾਈਮ 5:30 ਹੋ ਗਏ ਆ, ਟਾਈਮ ਹੋ ਗਿਆ ਕਿਉਂਕਿ ਇੱਧਰ ਜੰਗਲੀ ਏਰੀਆ, ਸੋ ਹਨੇਰਾ ਛੇਤੀ ਹੋ ਜਾਂਦਾ। ਫਲਾਵਰ ਦੇਖੋ ਕਿੱਡੇ ਸੋਹਣੇ ਆ ਨਾ। ਲਓ ਜੀ, ਨਿਕਲ ਗਏ ਆ, ਟਾਈਮ ਹੋ ਗਿਆ 5:44 ਤੇ ਫਾਈਨਲੀ ਨਿਕਲ ਗਏ ਆਪਾਂ ਵਾਪਸੀ ਲਈ ਹੁਣ। ਆਹ ਦੇਖ ਲਓ, ਜੰਗਲੀ ਏਰੀਆ ਹੈ ਸਾਰਾ। ਆਹ ਵਿੱਚ ਆਹ ਕਰੋ ਚੈੱਕ, ਫਾਈਨਲੀ ਪਹੁੰਚ ਗਏ ਆਪਾਂ ਮੇਨ ਰੋਡ ਤੇ। ਮਤਲਬ ਆਹ ਰੋਡ ਆ, ਉਹ ਥੋੜਾ ਏਰੀਆ ਕੱਚਾ ਸੀਗਾ, ਸੋ ਆਹ ਰੋਡ ਤੇ ਚਲੋ ਫਿਰ ਵੀ ਮਤਲਬ ਇਹਦੇ ਤੇ ਫਿਰ ਵੀ ਰੋਡ ਹੈਗੀ ਆ, ਕਿਸੇ ਟਾਈਮ ਵੀ ਕੱਚਾ ਹੀ ਆਉਣਾ, ਬਟ ਇੱਥੇ ਵੀ ਦੇਖ ਲਓ ਸੰਘਣਾ ਜੰਗਲ ਆ ਨਾ, ਆਹ ਦੇਖ ਲਓ। ਬਟ ਰਸਤਾ ਬਹੁਤ ਹੀ ਸੋਹਣਾ ਆ, ਬਹੁਤ ਹੀ ਖੂਬਸੂਰਤ ਆ ਰਸਤਾ, ਮਤਲਬ ਕਹਿ ਲਓ ਨਾ।
ਲਓ ਜੀ, ਫਾਈਨਲੀ ਸਿੰਗਲ ਰੋਡ ਛੱਡ ਕੇ ਪਹੁੰਚ ਗਏ ਆਪਾਂ ਹਾਈਵੇ ਤੇ।
ਬੜੀ ਗਲਤ ਗੱਲ। ਚਲ ਤੁਸੀਂ ਬੋਲੋ ਫਿਰ ਵਾਹਿਗੁਰੂ। ਫਿਰ ਉਹ ਵੀ ਬੋਲੂਗੇ, ਬਾਬਾ ਜੀ ਵੀ ਬੋਲੂਗੇ, ਪਹਿਲਾਂ ਤੁਸੀਂ ਬੋਲੋ।
ਸਿੰਗਲ ਰੋਡ ਤੇ ਵੀ ਗੱਡੀ ਚਲਾਉਣੀ ਰਾਤ ਨੂੰ ਬੜੀ ਔਖੀ ਹੋ ਜਾਂਦੀ ਆ, ਕਿਉਂਕਿ ਲਾਈਟਾਂ ਪੂਰੀਆਂ ਹਾਈ ਕਰਕੇ ਚਲਾਉਂਦੇ ਆ ਲੋਕੀ।
ਵਾਹ।
ਲੋਕਾਂ ਨੂੰ ਇਹ ਨਹੀਂ ਪਤਾ ਲੋ ਬੀਮ ਕਰਕੇ ਚਲਾਉਣੀ ਚਾਹੀਦੀ ਆ।
ਅੱਛਾ, ਵੇਟ ਕਰੋ, ਚੱਲਦੇ ਚੱਲ ਆਉਂਦੇ ਚੱਲ।
ਪੂਰੀਆਂ ਹਾਈ ਕਰਕੇ ਚਲਾਉਣਗੇ, ਦੂਜੀ ਨੇ ਅੱਖਾਂ 'ਚ ਹੀ ਪੈਂਦੀਆਂ ਰਹਿੰਦੀਆਂ। ਸੋ ਫਾਈਨਲੀ ਮੇਨ ਰੋਡ ਤੇ ਪਹੁੰਚ ਗਏ ਆਪਾਂ, ਮੇਨ ਹਾਈਵੇ ਤੇ। ਤੇ ਬਾਕੀ ਚਲੋ ਹੁਣ ਤੁਹਾਨੂੰ ਆਪਾਂ ਲੁਧਿਆਣੇ ਪਹੁੰਚ ਕੇ ਮਿਲਦੇ ਆ ਫਿਰ। ਇਹ ਲੋ ਜੀ, ਫਾਈਨਲੀ ਪਹੁੰਚ ਗਏ ਆਪਾਂ ਲੁਧਿਆਣੇ। ਇਹ ਹੈਗੀ ਆ ਪੁਰਾਣੀ ਸਬਜ਼ੀ ਮੰਡੀ। ਤੇ ਆ ਲਾਈਟਾਂ ਲੂਟਾਂ ਦੇਖੋ ਪੋਲਸ ਦੇ ਉੱਤੇ ਕਿੰਨੇ ਵਧੀਆ ਲਾਈਆਂ ਹੋਈਆਂ ਤਰੀਕੇ ਨਾਲ, ਜਗਮਗ ਜਗਮਗ ਕੀਤੀ ਹੋਈ ਆ। ਬਾਕੀ ਇਹ ਰੋਡ ਦਾ ਸੁਧਾਰ ਕਦੇ ਹੋ ਨਹੀਂ ਸਕਦਾ। ਪੱਚ ਲਾ ਜਾਂਦੇ ਆ, ਫੇਰ ਟੁੱਟ ਜਾਂਦੀ ਆ, ਪੱਚ ਲਾ ਜਾਂਦੇ, ਫੇਰ ਟੁੱਟ ਜਾਂਦੀ।
ਇਹ ਤਾਂ ਸਾਰੇ ਬਸ ਦਾ।
ਤੇ ਟਾਈਮ ਹੋ ਗਿਆ ਜੀ 8:36। ਤੇ ਜਦ ਅਸੀਂ ਦੇਖਦੇ ਰੋਡ ਇਦਾਂ ਦੀ ਹੋਇਆ ਗੰਦੀ। ਸੋ ਬਾਕੀ ਚਲੋ ਘਰੇ ਪਹੁੰਚ ਕੇ ਮਿਲਦੇ ਆ ਫਿਰ ਤੁਹਾਨੂੰ, ਕਿਉਂਕਿ ਇੱਥੇ
ਅਸੀਂ ਵੱਡੇ ਤੋਂ ਜਵਾਨ ਹੋ ਕੇ ਜਵਾਨ ਹੋਣ ਤੋਂ ਬੁੜਿਆਂ ਵੱਲ ਨੂੰ ਤੁਰ ਪਏ।
ਇਹ ਰੋਡ ਇਦਾਂ ਦੀ ਆ, ਕਿਉਂਕਿ ਇੱਥੇ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕੋਈ ਇੱਧਰੋਂ ਆ ਜਾਂਦਾ, ਕੋਈ ਇੱਧਰੋਂ ਆ ਜਾਂਦਾ,
ਲੁਧਿਆਣੇ ਤੇ ਟ੍ਰੈਫਿਕ ਬਸ।
ਤਾਂ ਕਰਕੇ। ਸੋ ਮਿਲਦੇ ਆ ਤੁਹਾਨੂੰ ਘਰੇ ਪਹੁੰਚ ਕੇ ਹੁਣ ਆਪਾਂ। ਹਾਂਜੀ ਦੋਸਤੋ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਸੀ ਘਰੇ ਤੇ ਉਹ ਗੱਡੀ ਅੰਦਰ ਕਰਦੇ ਕਰਦੇ ਟਾਈਮ ਲੱਗ ਗਿਆ। ਤੇ ਇਹ ਸੀਗੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊ। ਜੇ ਵੀਡੀਓ ਵਿੱਚ ਕੁਛ ਵੀ ਵਧੀਆ ਲੱਗਿਆ ਨਾ, ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਵਿੱਚ ਕੀ ਵਧੀਆ ਲੱਗਿਆ, ਕੀ ਨਹੀਂ ਵਧੀਆ ਲੱਗਿਆ। ਤੇ ਬਾਕੀ ਆਪਾਂ ਮਿਨੀ ਵਲੌਗ ਵੀ ਸਟਾਰਟ ਕੀਤੇ ਆ ਆਪਣੇ ਇੰਸਟਾਗ੍ਰਾਮ ਤੇ, ਉਹ ਵੀ ਪੇਜ ਨੂੰ ਫੋਲੋ ਕਰ ਲਓ। ਬਾਕੀ ਰੈਗੂਲਰ ਅਪਡੇਟਸ ਤੁਹਾਨੂੰ ਸਾਰੀਆਂ ਇੰਸਟਾਗ੍ਰਾਮ ਤੇ ਆਪਣੇ ਮਿਲਦੇ ਰਹਿਣਗੀਆਂ। ਚਲੋ ਫਿਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਬੜੀ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਇੱਕ ਵੀਡੀਓ ਕਰਦੇ ਐਂਡ ਫਿਰ। Okay, bye bye, take care, ਰੱਬ ਰਾਖਾ, ਜਿਉਂਦੇ ਵਸਦੇ ਰਹੋ, ਬਾਏ ਬਾਏ, ਬਾਏ ਬਾਏ, ਤੇ ਆਪੋ ਆਪਣਾ ਖਿਆਲ ਰੱਖੋ। Bye bye.